ਫਿਰ ਇੱਕ ਹੋਰ ਨਾਲ ਸ਼ੁਰੂ ਕੀਤਾ ਉਹਨਾਂ ਨੇ ਪਿਆਰਿਓ, ਬਾਨਵੇਂ ਵਿੱਚ ਨਾ, ਉੱਨੀ ਸੌ ਬਾਨਵੇਂ ਵਿੱਚ ਦਿੱਲੀ ਵਿਖੇ ਇੱਕ ਸੈਮੀਨਾਰ ਕਰਵਾਇਆ, ਫਿੱਕੀ ਕਮਿਸ਼ਨ ਖਾਲਸੀ। ਉਹਦੇ ਵਿੱਚ ਸ਼ਬਦ ਦਾ ਕੀ ਸੰਕਲਪ ਹੈ, ਸ਼ਬਦ ਕਿਹਨੂੰ ਕਹਿੰਦੇ ਨੇ, ਇਹ ਵਿਸ਼ਾ ਦਿੱਤਾ ਤੇ ਬੁਲਾਰੇ ਮੰਗਾਏ ਵੱਖ-ਵੱਖ ਧਰਮਾਂ ਦੇ ਆਗੂ, ਜਿੰਨੇ ਧਰਮ ਨੇ ਛੋਟੇ ਵੱਡੇ, ਉਹਨਾਂ ਨੂੰ ਸੱਦਾ ਦਿੱਤਾ ਗਿਆ ਵੀ ਤੁਸੀਂ ਸ਼ਬਦ ਬਾਰੇ ਖੁੱਲ੍ਹ ਕੇ ਦੱਸੋ ਵੀ ਸ਼ਬਦ ਤੋਂ ਉਤਪਤੀ ਹੋਈ ਏ, ਸ਼ਬਦ ਦੁਆਰਾ ਹੀ ਇਹ ਸਾਰਾ ਖੰਡ ਬ੍ਰਹਿਮੰਡ ਚੱਲ ਰਹੇ ਹਨ, ਵੀ ਇਹ ਸ਼ਬਦ ਦੀ ਕੀ ਤੁਹਾਡੇ ਮੁਤਾਬਕ ਸ਼ਬਦ ਤੁਸੀਂ ਕਿਹਨੂੰ ਕਹਿੰਦੇ ਹੋ, ਉਹਦੀ ਵਿਆਖਿਆ ਕਰੋ। ਪਰਚੇ ਲਿਖ ਕੇ ਲਿਆਉਣੇ ਸੈਮੀਨਾਰ ਅੰਦਰ, ਉਹਨਾਂ ਨੇ ਪੜ੍ਹਨੇ। ਹਿੰਦੂ ਧਰਮ ਵੱਲੋਂ ਵੀ ਆਏ, ਇਸਲਾਮ ਵੱਲੋਂ ਵੀ ਆਏ, ਜੈਨੀਆਂ ਵੱਲੋਂ ਵੀ ਆਏ, ਈਸਾਈਆਂ ਵੱਲੋਂ ਵੀ ਆਏ, ਨਾਮਧਾਰੀ ਵੀ ਆਏ। ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਘਰ ਵੱਲੋਂ ਪਿਆਰਿਓ ਬੇਨਤੀ ਕੀਤੀ ਸੀ ਵੀ ਸੱਚਖੰਡ ਸ੍ਰੀ harmandirsahib ਦੇ ਹੈੱਡ ਗ੍ਰੰਥੀ ਹੋਣ, ਤੇ ਇਹ ਭਾਵ ਸੀ ਵੀ ਕਾਰਜ ਜਿਹੜਾ ਧਾਰਮਿਕ ਏ ਹਰ ਕੌਮ ਦਾ ਆਗੂ ਵੱਲੋਂ ਕੀਤਾ ਜਾਏ। ਜਦੋਂ ਹੈਰਾਨ ਹੋਏ ਸੀ, ਝਗੜੇ ਐਵੇਂ ਪਾਏ ਜਾਂਦੇ ਹਨ। ਉਸ ਉੱਨੀ ਸੌ ਬਾਨਵੇਂ ਦੀ ਇੱਕ ਅੱਧੀ ਘਟਨਾ ਮੈਂ ਸਾਂਝੀ ਕਰਨ ਲੱਗਾ ਹਾਂ। ਜਦੋਂ ਬੈਠੇ ਸਾਂ ਸੈਮੀਨਾਰ ਅੰਦਰ, ਸਾਰਾ ਕੁਝ ਸੁਣ ਰਹੇ ਸੀ, ਅਖੀਰ 'ਚ ਪਤਾ ਲੱਗਾ ਰੌਲਾ ਥੱਲੇ ਹੀ ਏ। ਸਾਰਿਆਂ ਨੇ ਸ਼ਬਦ ਦੀ ਵਿਆਖਿਆ ਜਿਸ ਢੰਗ ਨਾਲ ਕੀਤੀ, ਬਾਅਦ ਵਿੱਚ ਬਾਬਾ ਜੀ ਕਹਿਣ ਲੱਗੇ ਫਿਰ ਰੌਲਾ ਕਿੱਥੇ ਵੇ, ਕਿਉਂ ਝਗੜਦੇ ਹਾਂ, ਉਹ ਮਾੜਾ, ਉਹ ਦੂਸਰਾ, ਉਹ ਚੰਗਾ, ਨਿਰੰਕਾਰ ਸਾਰਿਆਂ ਦਾ ਇੱਕ ਹੈ, ਰਾਹ ਇੱਕ ਹੈ, ਤੁਸੀਂ ਕਿਧਰੇ ਵੀ ਕੋਈ ਬਹੁਤਾ ਵਿਤਕਰਾ ਨਹੀਂ, ਕਿਉਂਕਿ ਜਿਹੜਾ ਸਿਆਣਾ ਵਿਦਵਾਨ ਹੈ ਉਹ ਨਿੱਕੀਆਂ ਗੱਲਾਂ 'ਚ ਨਹੀਂ ਹੁੰਦਾ। ਉਹਨੂੰ ਇਹ ਨਹੀਂ ਹੁੰਦਾ ਮੈਂ ਦੂਸਰੇ ਨੂੰ ਨੀਵਾਂ ਵਿਖਾ ਕੇ ਆਪਣੇ ਆਪ ਨੂੰ ਉੱਚਾ ਸਾਬਤ ਕਰਾਂ। ਉਹਨੂੰ ਜੋ ਧਰਮ ਵੱਲੋਂ ਸਮਝ ਆਈ ਹੁੰਦੀ ਏ ਉਹਨੇ ਉਹ ਬਿਆਨ ਕਰਨਾ ਹੁੰਦਾ ਹੈ। ਸਾਰਿਆਂ ਨੇ ਬੜੇ ਪਿਆਰਾਂ ਨਾਲ ਉਹਦੇ ਵਿੱਚ ਹਾਜ਼ਰੀ ਭਰੀ। ਉਹ ਕਿਤਾਬ ਛਪੀ ਬਾਅਦ ਵਿੱਚ। ਜਦੋਂ ਸੀ ਨਾ ਉਹਨਾਂ ਨੂੰ ਸਿਰੋਪਾ ਦੇਣੇ ਤੇ ਉਹ ਰੱਖੇ ਗਏ ਵੱਡੀ ਤਿੰਨ ਫੁੱਟੀ ਸ੍ਰੀ ਸਾਹਿਬ ਨਾਲ ਕਿਤਾਬਾਂ ਨਾਲ ਕੁਛ ਲੋਈ ਆਦਿਕ ਤੇ ਮਾਇਆ ਵੀ ਸਿਰੋਪਾ ਦੇਣੀ ਸੀ। ਹੁਣ ਕਿਰਪਾਨ ਦਾ ਮਸਲਾ ਆਇਆ ਤੇ ਜਦੋਂ ਜੈਨੀਆਂ ਦੇ ਮੁਖੀ ਜੀ ਆਏ ਸਨ, ਸੋਚਿਆ ਵੀ ਜੇ ਜੈਨੀਆਂ ਦੇ ਮੁਖੀ ਨੂੰ ਕਿਰਪਾਨ ਦਿੱਤੀ ਉਸ ਗੱਲ ਦਾ ਬੁਰਾ ਨਾ ਮਨਾਉਣ। ਅਸੀਂ ਕਿਹਾ ਚਲੋ ਪੁੱਛ ਲਈਏ। ਜਦੋਂ ਪੁੱਛਿਆ ਉਹਨਾਂ ਨੂੰ ਜਾ ਕੇ ਵੀ ਤੁਹਾਨੂੰ ਕੋਈ ਇਸ ਗੱਲ ਦਾ ਮਾਈਂਡ ਤੇ ਨਹੀਂ, ਤੁਸੀਂ ਬੁਰਾ ਤੇ ਨਹੀਂ ਮਨਾਓਗੇ ਵੀ ਤੁਹਾਨੂੰ ਕਿਰਪਾਨ ਦੇਣੀ ਏ, ਤੇ ਉਹਨਾਂ ਦਾ ਜਵਾਬ ਸੀ ਬਿਲਕੁਲ ਹੀ ਨਹੀਂ। ਕਹਿਣ ਲੱਗੇ ਦੁਨੀਆ ਲਈ ਤਲਵਾਰ, ਤਲਵਾਰ ਦਾ ਮਤਲਬ ਹੁੰਦਾ ਤਲਵਾਰ, ਨੀਵੇਂ ਤੇ ਵਾਰ ਕਰਨਾ। ਕਿਰਪਾਨ ਦਾ ਤੇ ਮਤਲਬ ਹੀ ਜਿਹੜੀ ਕਿਸੇ ਦੂਸਰੇ ਤੇ ਕਿਰਪਾ ਕਰਦੀ।
ਕਹਿੰਦੇ ਦੁਨੀਆ ਲਈ ਇੱਕ ਤਲਵਾਰ ਸੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘਰ ਵਿੱਚ ਆ ਗਈ, ਕਿਰਪਾਨ ਬਣੀ। ਇਸੇ ਕਿਰਪਾਨ ਨੇ ਤੇ ਹਿੰਦੁਸਤਾਨ ਨੂੰ ਇੱਕ ਨਵਾਂ ਜੀਵਨ ਦਿੱਤਾ, ਮਨੁੱਖਤਾ ਨੂੰ ਇੱਕ ਨਵੀਂ ਰੋਸ਼ਨੀ ਦਿੱਤੀ। ਮੈਂ ਕਿਰਪਾਨ ਨੂੰ ਤਲਵਾਰ ਨਹੀਂ, ਕਿਰਪਾ ਸਮਝ ਕੇ ਪ੍ਰਵਾਨ ਕਰਾਂਗਾ ਤੇ ਸਦਾ ਲਈ ਆਪਣੇ ਕੋਲ ਸਾਂਭ ਕੇ ਰੱਖਾਂਗਾ। ਪਿਆਰ ਸੀ ਜਦੋਂ ਇਸ ਤਰ੍ਹਾਂ ਇਕੱਠੇ ਕਰਨਾ। ਫਿਰ ਅੱਗੇ ਉੱਨੀ ਸੌ ਤਰਿਆਨਵੇਂ ਵਿੱਚ ਇੱਕ ਸੈਮੀਨਾਰ ਕਰਾਇਆ ਗਿਆ, ਉਹਦਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਨੁੱਖਤਾ ਨੂੰ ਕੀ ਦੇਣ। ਵਿਦਵਾਨ ਸਾਰੇ ਬੁਲਾਏ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ, ਖੁੱਲ੍ਹ ਕੇ ਉਹਦੇ ਬਾਰੇ ਲਿਖੋ ਤੇ ਬੋਲੋ। ਤੀਸਰਾ ਫਿਰ ਕਰਾਇਆ ਸੀ ਚੁਰਾਨਵੇਂ ਅੰਦਰ, ਭਈ ਗੁਰੂ ਗ੍ਰੰਥ ਸਾਹਿਬ ਅੰਦਰ ਦੇਹੀ ਦਾ ਸੰਕਲਪ, ਦੇਹੀ ਦਾ ਸਰੀਰ ਦਾ ਕੀ ਰੋਲ ਹੈ। ਇਹ ਸੈਮੀਨਾਰ ਗੁਰੂ ਘਰ ਅੰਦਰ ਕਰਵਾਏ ਗਏ gurdwara ਸਾਹਿਬ ਵਿੱਚ। ਤੇ ਕਈਆਂ ਪੁੱਛਿਆ ਸੈਮੀਨਾਰ ਤੇ ਯੂਨੀਵਰਸਿਟੀਆਂ 'ਚ ਹੁੰਦੇ ਨੇ, ਤੁਸੀਂ ਸੈਮੀਨਾਰ gurdwara ਸਾਹਿਬ ਬਾਹਰ ਪੰਡਾਲ ਲਾ ਕੇ ਕੁਰਸੀਆਂ ਡਾਹ ਕੇ ਉੱਥੇ ਖੁੱਲ੍ਹਾ ਕਿਉਂ ਕਰਾਉਂਦੇ ਹੋ? ਬਾਬਾ ਜੀ ਦਾ ਇੱਕੋ ਜਵਾਬ ਸੀ, ਯੂਨੀਵਰਸਿਟੀਆਂ 'ਚ ਕੇਵਲ ਤੇ ਕੇਵਲ ਵਿਦਵਾਨ ਬੈਠਣਗੇ ਤੇ ਆਮ ਸੰਗਤ ਬੈਠੇਗੀ, ਜਾਣੂ ਹੋਏਗੀ, ਜੇ ਕਿਸੇ ਦਾ ਕੋਈ ਸਵਾਲ ਹੈ ਉਹ ਪੁੱਛ ਸਕਣਗੇ। ਅਸੀਂ ਕੋਈ ਕੇਵਲ ਤੇ ਕੇਵਲ ਸ਼ੋਅ ਤਾਂ ਨਹੀਂ ਨਾ ਕਰਨਾ ਪਏ ਨੇ ਸੈਮੀਨਾਰ ਹੋ ਗਏ, ਸੰਗਤ ਤੱਕ ਸੁਨੇਹਾ ਪਹੁੰਚਾਉਣਾ, ਇਹਦੇ ਨਾਲ ਸੌਖਾ ਪਹੁੰਚ ਜਾਏਗਾ।